ਕੀ ਹਾਲ ਚਾਲ ਨੇ ਦੋਸਤੋ? ਮੈਂ ਹਾਂ ਤੁਹਾਡਾ ਦੋਸਤ ਰਵਿੰਦਰ ਸਿੰਘ ਰਵੀ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਦੇ। ਮੈਂ ਪਹੁੰਚ ਚੁੱਕਿਆ ਹਾਂ ਸ਼ਹਿਰ ਅੰਮ੍ਰਿਤਸਰ। ਮੇਰੇ ਪਿੱਛੇ ਤੁਸੀਂ ਬੱਸ ਸਟੈਂਡ ਦੇਖ ਹੀ ਰਹੇ ਹੋ। ਤਾਂ ਆਓ ਫਿਰ ਚੱਲਦੇ ਹਾਂ ਗੁਰੂ ਘਰ ਵੱਲ ਨੂੰ। ਤੇ ਜਿਨ੍ਹਾਂ ਨੇ ਮੇਰਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਜੀ। ਬੱਸ ਅੱਡੇ ਤੋਂ ਬਾਹਰ ਕਾਫੀ ਆਟੋ ਹੈ ਜਿਹੜੇ ਉਹ ਤੁਹਾਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਛੱਡ ਦੇਣਗੇ, ਜੋ ਕਿ 10 ਕੁ ਰੁਪਏ ਸਵਾਰੀ ਹੈ। ਵੈਸੇ ਤੁਸੀਂ ਚੱਲਦੇ ਹੋਏ ਵੀ ਬਿਲਕੁਲ ਨਾਲ ਹੀ ਹੈ, 10 ਕੁ ਮਿੰਟ ਦਾ ਰਸਤਾ ਹੈ। ਆਹ ਵੀ ਗਰਮੀ ਬੜੀ ਆ, ਪਹਿਲਾਂ ਮੈਂ ਕਿਹਾ ਜੂਸ ਪੀ ਲਈਏ। ਇਹ ਜਿਹੜੀ ਆ ਜੂਸ ਦੀ ਸੂਰਜ ਚੰਦਾ ਸਿਨੇਮਾ ਦੇ ਬਿਲਕੁਲ ਥੱਲੇ ਆ ਲੱਗੀ। ਮੈਂ ਕਿਹਾ ਪਹਿਲਾਂ ਜੂਸ ਪੀ ਲਈਏ। ਖੁਸ਼ ਨੇ ਔਰੇਂਜ ਜੂਸ ਲੈ ਲਿਆ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੈਰੀਟੇਜ ਸਟਰੀਟ, ਜਿਹਨੂੰ ਕਿ ਵਿਰਾਸਤੀ ਮਾਰਗ ਵੀ ਕਿਹਾ ਜਾਂਦਾ ਹੈ। ਇਹ ਹੈ ਜੀ ਪਾਰਟੀਸ਼ਨ ਮਿਊਜ਼ੀਅਮ ਅੰਮ੍ਰਿਤਸਰ ਦਾ। ਬਹੁਤ ਹੀ ਵਧੀਆ ਅੰਦਰ। ਇੱਥੇ ਬੱਚਿਆਂ ਵਾਸਤੇ ਟੋਏ ਟ੍ਰੇਨ ਵੀ ਆ, ਟੋਏ ਟ੍ਰੇਨ। ਔਰ ਨਾਲ ਹੀ ਇੱਥੇ ਫੋਟੋ ਸ਼ੂਟ, video ਸ਼ੂਟ ਆ ਜਿਹੜੀ ਉਹ ਹੁੰਦੀ ਆ।
ਪਾਪਾ, ਇੱਕ ਮੇਰੀ ਉੱਥੇ video ਬਣਾ।
ਚੱਲਦੇ ਆ ਅੰਦਰ, ਵੇਹਨੇ ਆ ਕੀ ਹੈ ਹੋਰ ਇੱਥੇ। ਇੱਥੇ ਉਸ ਵੇਲੇ ਦੇ ਸਮੇਂ ਦੀਆਂ ਜੋ ਕੁਝ ਪੁਰਾਣੀਆਂ ਤਸਵੀਰਾਂ ਵੀ ਲੱਗੀਆਂ ਨੇ। ਔਰ ਇਹ ਇੰਸਟਾਗ੍ਰਾਮ, ਫੇਸਬੁੱਕ ਰੀਲ ਦੇ ਉੱਤੇ ਬਹੁਤ ਹੀ ਜਿੱਥੇ ਰੀਲਾਂ ਬਣਾਈਆਂ ਜਾਂਦੀਆਂ ਨੇ, ਉਹ ਏਰੀਆ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਇੱਥੇ ਲੋਕੇਸ਼ਨ ਬਣੀ ਹੋਈ ਆ। ਜੰਗ ਬੰਦੀ ਤੋਂ ਬਾਅਦ ਦੇ ਅੰਮ੍ਰਿਤਸਰ ਦੇ ਜਿਹੜੇ ਹਾਲਾਤ ਆ, ਸੁਣਿਆ ਸੀਗਾ ਕਿ ਜੰਗ ਬੰਦੀ ਦਾ ਕਰਕੇ ਇੱਥੇ ਟੂਰਿਜ਼ਮ ਦੇ ਵਿੱਚ ਵੀ ਕਾਫੀ ਕਮੀ ਨਜ਼ਰ ਆਈ ਔਰ ਜੋ ਸੰਗਤਾਂ ਦਰਬਾਰ ਸਾਹਿਬ ਵੱਲ ਆਉਂਦੀਆਂ ਸੀ, ਉਹ ਵੀ ਘੱਟ ਥੋੜ੍ਹੀਆਂ ਨਜ਼ਰ ਆਈਆਂ। ਉਹਦਾ ਰੀਜ਼ਨ ਕਿਹਾ ਗਿਆ ਕਿ ਜੰਗਬੰਦੀ ਸੀਗੀ, ਜੋ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਬਣਿਆ ਹੋਇਆ ਸੀ। ਹਾਲਾਂਕਿ ਇੰਨਾ ਨਜ਼ਰ ਨਹੀਂ ਆ ਰਿਹਾ ਕਿ ਕੋਈ ਬਹੁਤ ਜ਼ਿਆਦਾ ਇੱਥੇ ਕੋਈ ਵਿਹਲਾ ਹੀ ਹੋਇਆ ਹੋਵੇ। ਸੰਗਤਾਂ ਬਹੁਤ ਹੀ ਇੱਥੇ ਜਿਹੜੀਆਂ ਨਜ਼ਰ ਆ ਰਹੀਆਂ ਨੇ। ਔਰ ਅੱਗੇ ਤੁਹਾਨੂੰ ਵਿਖਾਲਦੇ ਹਾਂ, ਇਹ ਆ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਔਰ ਚੌਂਕ ਵੀ ਇਹਨੂੰ ਕਿਹਾ ਜਾਂਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ ਚੌਂਕ। ਔਰ ਜੋ ਇਸ ਦੇ ਪਿੱਛੇ ਬੈਕ ਸਾਈਡ ਤੇ ਇਹ ਗੁਰਦੁਆਰਾ ਸਾਰਾਗੜ੍ਹੀ ਹੈ ਔਰ ਇਸ ਦੇ ਨਾਲ ਹੀ ਜਿਹੜੀ ਵੱਡੀ ਸਾਰੀ ਇਮਾਰਤ ਹੈ, ਇੱਥੇ ਯਾਤਰੀਆਂ ਦੇ ਠਹਿਰਨ ਦਾ ਹੈ। ਇੱਥੇ ਤੁਸੀਂ ਆ ਕੇ 5 ਸਟਾਰ ਹੋਟਲ ਦੀ ਤਰ੍ਹਾਂ ਜਿਹੜੀ ਹੈ ਸਰਾਂ ਬਣੀ ਹੋਈ ਹੈ, ਤੁਸੀਂ ਰਹਿ ਸਕਦੇ ਹੋ। ਔਰ ਇਸ ਸਾਈਡ ਹੈ ਜੋ ਇਹ ਪਾਰਕਿੰਗ ਦਾ ਹੈ, ਇੱਥੇ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ। ਜਿਹੜਾ ਪੁਲ ਤੁਸੀਂ ਦੇਖ ਰਹੇ ਹੋ, ਇਹ ਪਿੱਛੇ ਹਾਈਵੇ ਤੋਂ ਹੀ ਆਉਂਦਾ ਔਰ ਸਿੱਧਾ ਪਾਰਕਿੰਗ ਦੇ ਵਿੱਚ ਜਾਂਦਾ ਹੈ। ਸੋ ਚੱਲਦੇ ਹਾਂ ਅੱਗੇ ਵੱਲ ਨੂੰ, ਚੱਲਦੇ ਹਾਂ ਅੱਗੇ ਵੱਲ ਨੂੰ। ਇੱਥੇ ਦਾ ਜਿਹੜਾ ਵਿਊ ਪੁਆਇੰਟ ਬਣਾਇਆ ਹੈ, ਉਹ ਬਹੁਤ ਵਧੀਆ ਹੈ। ਚੱਲਦੇ ਹਾਂ ਅੱਗੇ ਵੱਲ ਨੂੰ। ਔਰ ਗਰਮੀ ਵੀ ਕਾਫੀ ਜ਼ਿਆਦੀ ਹੋਈ ਆ ਤੇ ਸੰਗਤਾਂ ਦਾ ਜਿਹੜਾ ਉਹ ਹਜੂਮ ਆ ਵੀ ਕਾਫੀ ਵੇਖਣ ਨੂੰ ਮਿਲ ਰਿਹਾ ਵਾ। ਤੁਸੀਂ ਪਿੱਛੇ ਦੇਖ ਹੀ ਰਹੇ ਹੋਵੋਗੇ, ਬਹੁਤ ਹੀ ਸੰਗਤ, ਕਿਉਂਕਿ ਛੁੱਟੀਆਂ ਵੀ ਇਸ ਟਾਈਮ ਪੈ ਚੁੱਕੀਆਂ ਨੇ ਔਰ ਲਾਂਭੋਂ ਵੀ ਸੰਗਤਾਂ ਕਾਫੀ ਆਉਂਦੀਆਂ ਇੱਥੇ। ਦੇਖੋ ਸੰਗਤਾਂ ਜਿਹੜੀਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆ ਜਿਹੜਾ ਉਹ। ਕੀ ਗੱਲ ਹੋ ਗਈ ਭਰਾ ਜੀ? ਤੇ ਚਲੋ ਅੱਗੇ ਵੱਲ ਨੂੰ ਚੱਲਦੇ ਹਾਂ। ਦਰਬਾਰ ਸਾਹਿਬ ਦੀ ਜਿਹੜੀ ਹੈਰੀਟੇਜ ਸਟਰੀਟ ਆ, ਇਹਦੀ ਲੁੱਕ ਬਹੁਤ ਸ਼ਾਨਦਾਰ ਬਣਾਈ ਹੋਈ ਆ। ਆਹ ਵੇਖੋ, ਇੱਥੇ ਰਸਤੇ ਦੇ ਵਿੱਚ ਹੀ ਜਿਹੜੇ ਆ ਉਹ ਪਾਣੀ ਪੀਣ ਦੇ ਵੀ ਆ ਉਹ ਸੋਰਸ ਆ ਜਿਹੜੇ ਉਹ ਬਣੇ ਹੋਏ ਨੇ। ਔਰ ਇਹ ਸੰਗਤਾਂ ਬਾਹਰੋਂ ਹੀ ਆਈਆਂ ਨੇ ਸਟੇਟ ਤੋਂ। ਦੇਖੋ ਇਮਾਰਤ ਕਿੱਡੀ ਸ਼ਾਨਦਾਰ ਬਣੀ ਹੋਈ ਹੈ। ਔਰ ਇੱਥੇ ਜਿਹੜੇ ਫਲੈਕਸ ਬੋਰਡ ਨੇ ਦੁਕਾਨਾਂ ਦੇ, ਉਹ ਤੁਹਾਨੂੰ ਸਾਰੇ ਹੀ ਇੱਕੋ ਜਿਹੇ ਨਜ਼ਰ ਆਉਣਗੇ, ਉਹ ਵੀ ਪੰਜਾਬੀ ਦੇ ਵਿੱਚ। ਮੈਂ ਤੁਹਾਨੂੰ ਰੋਕ ਕੇ ਦਿਖਾਉਣਾ ਹਾਂ। ਆਹ ਵੇਖੋ ਜੀ, ਜਿੰਨੇ ਵੀ ਫਲੈਕਸ ਬੋਰਡ ਨੇ ਇੱਥੇ ਸਾਰੀ ਮਾਰਕੀਟ ਦੇ ਵਿੱਚ, ਉਹ ਇੱਕੋ ਜਿਹੇ ਹੀ ਨਜ਼ਰ ਆਉਣਗੇ।
ਇਸ ਦਰਬਾਰ ਸਾਹਿਬ ਦੀ ਮਾਰਕੀਟ ਦੇ ਵਿੱਚ ਕਾਫੀ ਜਿਹੜੀ ਆ ਉਹ ਸੰਗਤ ਹੁੰਦੀ ਆ ਔਰ ਬਾਹਰੋਂ ਆਏ ਟੂਰਿਸਟ ਵੀ ਇੱਥੇ ਕਾਫੀ ਨਜ਼ਰ ਆਉਂਦੇ ਨੇ। ਔਰ ਇਹ ਚੱਲਦੇ ਚੱਲਦੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਲਿਆਂਵਾਲਾ ਬਾਗ, ਜਿੱਥੇ ਕਿ ਜਨਰਲ ਡਾਇਰ ਨੇ ਕਈ ਬੇਗੁਨਾਹਾਂ ਨੂੰ, ਜੋ ਕਿ ਭਾਰਤੀ ਮੂਲ ਦੇ ਸਨ, ਉਹਨਾਂ ਨੂੰ ਗੋਲੀਆਂ ਮਾਰ ਕੇ ਬੇਗੁਨਾਹ ਨੂੰ ਸ਼ਹੀਦ ਕਰ ਦਿੱਤਾ ਸੀਗਾ। ਇਹ ਹੈ ਜਲਿਆਂਵਾਲਾ ਬਾਗ ਸਮਾਰਕ, ਦੇਖ ਸਕਦੇ ਹੋ। ਫਿਰ ਇਸ ਦਾ ਬਦਲਾ ਸਰਦਾਰ ਊਧਮ ਸਿੰਘ ਜੀ ਨੇ ਜਿਹੜਾ ਉਹ ਲੰਡਨ ਜਾ ਕੇ ਲਿਆ ਸੀਗਾ। ਸੰਗਤਾਂ ਭਾਰੀ ਗਿਣਤੀ ਦੇ ਵਿੱਚ ਇੱਥੇ, ਔਰ ਦੇਖੋ ਤੁਸੀਂ ਦੇਖ ਹੀ ਸਕਦੇ ਹੋ, ਟੂਰਿਸਟ ਇੱਥੇ ਬਹੁਤ ਹੀ ਦੂਰੋਂ ਦੂਰੋਂ ਜਿਹੜੇ ਨੇ ਉਹ ਆਉਂਦੇ ਨੇ ਔਰ ਕਈ ਥਾਵਾਂ ਦੇ ਉੱਪਰ ਘੁੰਮਦੇ ਘੁਮਾਉਂਦੇ ਇਹ ਨੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ ਨੇ। ਇੱਥੇ ਤੁਹਾਨੂੰ ਆਮ ਹੀ ਛੋਟੇ ਛੋਟੇ ਸਟਾਲ ਆ ਜਿਹੜੇ ਉਹ ਲੱਸੀ ਦੇ ਔਰ ਹੋਰ ਵੀ ਜਿਹੜੇ ਨੇ ਆਈਸਕ੍ਰੀਮ ਵਗੈਰਾ ਦੇ, ਉਹ ਤੁਹਾਨੂੰ ਮਿਲ ਜਾਣਗੇ, ਜਿਹੜੇ ਕਿ ਆਮ ਹੀ 20 ਰੁਪਏ, 30 ਰੁਪਏ ਦੇ ਵਿੱਚ ਆਈਸਕ੍ਰੀਮ ਖਾਣ ਨੂੰ ਮਿਲ ਜੂਗੀ। ਕੁਛ ਨੇ ਖਾਧੀ ਆਈਸਕ੍ਰੀਮ, ਉਹ ਵੀ ਚਾਕਲੇਟ ਵਾਲੀ। ਕੁਛ ਕਿਵੇਂ ਲੱਗੀ ਫਿਰ? ਟੇਸਟੀ? ਕਿੰਨੀ ਕੁ?
ਬਹੁਤ ਜ਼ਿਆਦਾ।
ਸੁਣ ਲਈ ਹੈ ਭਾਈ, ਲੈ ਲਓ। ਚਲੋ ਫਿਰ। ਇਸ ਮਾਰਕੀਟ ਦੇ ਵਿੱਚ ਤੁਹਾਨੂੰ ਪੁਰਾਣੀਆਂ ਜਿਹੜੀਆਂ ਦੁਕਾਨਾਂ ਉਹ ਕਾਫੀ, ਜਿਵੇਂ ਕਿ ਪੁਰਾਣੇ ਮਕਾਨ। ਆਹ ਦੇਖੋ ਕਿੰਨੀ ਸੋਹਣੀ ਲੁੱਕ ਬਣੀ ਹੋਈ ਹੈ ਇਹਨਾਂ ਦੀ, ਬਹੁਤ ਹੀ ਪਿਆਰੇ ਲੱਗਦੇ ਨੇ ਇਹੋ ਜਿਹੇ ਮਕਾਨ। ਚੱਲਦੇ ਚੱਲਦੇ ਆਪਾਂ ਪਹੁੰਚ ਚੁੱਕੇ ਸੀਗੇ ਸੱਚਖੰਡ ਸ੍ਰੀ ਦਰਬਾਰ ਸਾਹਿਬ। ਵੇਖੋ ਸੰਗਤਾਂ ਦਾ ਹਜੂਮ। ਇਹ ਉਹ ਦਰ ਹੈ, ਕੋਈ ਵੀ ਕੁਛ ਵੀ ਹੁੰਦਾ ਰਵੇ, ਸੰਗਤਾਂ ਇੱਥੋਂ ਵੱਡੀ ਗਿਣਤੀ ਦੇ ਵਿੱਚ ਆ ਜਿਹੜੀਆਂ ਉਹ ਨਤਮਸਤਕ ਹੋਣ ਲਈ ਆਉਂਦੀਆਂ ਰਹਿਣਗੀਆਂ। ਜਿਵੇਂ ਕਿ ਅਸੀਂ ਸੱਚ ਪੁੱਛੋ ਤੇ ਸਤਿਗੁਰਾਂ ਜੀ ਦੇ ਇਸ ਦਰ ਦੇ ਦਰਸ਼ਨ ਕਰਕੇ ਬਹੁਤ ਹੀ ਮਨ ਖੁਸ਼ ਹੁੰਦਾ। ਜੋ ਵੀ ਪਰੇਸ਼ਾਨੀਆਂ ਕੋਈ ਕੰਮਾਂ ਕਾਰਾਂ ਜਾਂ ਹੋਰ ਮਸਲਿਆਂ ਨਾਲ ਚੱਲ ਰਹੀਆਂ ਹੁੰਦੀਆਂ, ਉਹ ਸੱਚ ਪੁੱਛੋ ਇਸ ਦਰ ਦੇ ਉੱਤੇ ਆ ਕੇ ਜਿਹੜਾ ਵਾ ਉਹ ਮਿਟ ਜਾਂਦੀਆਂ ਨੇ।
ਸਭ ਤੋਂ ਪਹਿਲਾਂ ਆਪਾਂ ਜਲ ਛਕਦੇ ਹਾਂ। ਜਿਹੜਾ ਜਲ ਦੀ ਸੇਵਾ ਉਹ ਚੱਲ ਰਹੀ ਆ। ਠੰਡਾ ਜਲ, ਬਹੁਤ ਹੀ ਆਨੰਦ। ਲਓ ਵੀ, ਜੋੜੇ ਆਪਾਂ ਕਰਾ ਲਏ ਸੀਗੇ ਜਮ੍ਹਾਂ ਇਸ ਸਾਈਡ। ਹੁਣ ਆਪਾਂ ਅੱਗੇ ਜਾ ਰਹੇ ਹਾਂ ਤੇ ਕਰਾਉਨੇ ਹਾਂ ਤੁਹਾਨੂੰ ਅੰਦਰ ਜਾ ਕੇ ਸਤਿਗੁਰਾਂ ਜੀ ਦੇ ਦਰਸ਼ਨ। ਕਰੋ ਸੰਗਤ ਜੀ ਦਰਸ਼ਨ। ਅਸੀਂ ਪਹੁੰਚ ਚੁੱਕੇ ਹਾਂ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੇ ਉੱਤੇ। ਧੰਨ ਧੰਨ ਰਾਮਦਾਸ ਗੁਰੂ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਲਓ ਜੀ, ਕਰੋ ਸੰਗਤ ਜੀ ਦਰਸ਼ਨ। ਟੈਂਪਰੇਚਰ ਇਸ ਵੇਲੇ ਕੁਝ 40 ਤੋਂ 42 ਡਿਗਰੀ ਤੇ ਗੁਰੂ ਘਰ ਦਰਸ਼ਨ ਕਰਦੀਆਂ ਸੰਗਤਾਂ, ਕਰੋ ਜੀ ਦਰਸ਼ਨ। ਇਹ ਹੈ ਪਾਵਨ ਉਹ ਬੁੰਗਾ ਰਾਮਗੜ੍ਹੀਆ, ਜੋ ਅੱਜ ਵੀ ਆਪਣੀ ਵਿਰਾਸਤ ਸਾਂਭੀ ਬੈਠਾ ਹੈ। ਇੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਹੈ ਦੁੱਖ ਭੰਜਣੀ ਬੇਰੀ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਹਨ ਤੇ ਆਪਣੇ ਦੁੱਖ ਦੂਰ ਕਰਦੀਆਂ ਹਨ। ਅੱਗੇ ਚੱਲਦੇ ਹਾਂ। ਇਹ ਹੈ ਨਾਲ ਹੀ ਦੁੱਖ ਭੰਜਣੀ ਗੁਰਦੁਆਰਾ ਸਾਹਿਬ, ਜੋ ਕਿ ਬੇਰੀ ਦੇ ਬਿਲਕੁਲ ਥੱਲੇ ਬਣਿਆ ਹੋਇਆ ਹੈ। ਇਸ ਤੋਂ ਅੱਗੇ ਫਿਰ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਆਉਂਦਾ ਹੈ, ਜੇ ਬਾਹਰ ਕੋਈ ਕੰਮ ਚੱਲ ਰਿਹਾ ਹੈ ਤੇ ਦਰਬਾਰ ਸਾਹਿਬ ਜੀ ਦੇ ਵੀ ਆਪ ਨਾਲ ਹੀ ਦਰਸ਼ਨ ਕਰ ਸਕਦੇ ਹੋ। ਦਰਬਾਰ ਸਾਹਿਬ ਦੀਆਂ ਚਾਰੇ ਕੋਨਿਆਂ ਦੇ ਵਿੱਚ ਤੁਹਾਨੂੰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਜਿਹੜੀਆਂ ਉਹ ਮਿਲ ਜਾਣਗੀਆਂ। ਸੋ ਆਪਾਂ ਵੀ ਇੱਥੋਂ ਜਲ ਛਕ ਕੇ ਫਿਰ ਚੱਲਦੇ ਹਾਂ ਸਤਿਗੁਰਾਂ ਜੀ ਦੇ ਦਰਸ਼ਨ ਕਰਨ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਅੱਜ। ਤੇ ਚੱਲਦੇ ਹਾਂ ਅੱਗੇ ਵੱਲ ਨੂੰ। ਖੁਸ਼ਦੀਪ ਸਾਡੀ, ਮੇਰੀ ਬੇਟੀ ਆ ਜਿਹੜੀ, ਉਹ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਈ ਆ ਤੇ ਅੱਗੇ ਆਪਾਂ ਭੋਗ ਲਵਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ। ਲਾਈਨ ਵਿੱਚ ਆਪਾਂ ਲੱਗ ਚੁੱਕੇ ਹਾਂ ਤੇ ਸੰਗਤ ਵੀ ਬਹੁਤ ਜ਼ਿਆਦਾ ਹੈ, ਆਪ ਜੀ ਦੇਖ ਸਕਦੇ ਹੋ। ਤੇ ਅਕਾਲ ਤਖਤ ਸਾਹਿਬ ਆਪਾਂ ਬਾਅਦਾਂ ਜਾਵਾਂਗੇ, ਮੱਥਾ ਟੇਕਾਂਗੇ।
ਤੇ ਬਹੁਤ ਹੀ ਸੋਹਣਾ ਇੱਥੇ ਦਾ ਨਜ਼ਾਰਾ ਹੈ। ਤੁਹਾਨੂੰ ਅਕਾਲ ਤਖਤ ਸਾਹਿਬ ਜੀ ਦੇ ਨਾਲ ਹੀ ਜੋ ਇਮਾਰਤ ਹੈ, ਉਸ ਤੇ ਇਹ ਜੋ 1 ਜੂਨ ਤੋਂ ਲੈ ਕੇ 6 ਜੂਨ ਤੱਕ ਜੋ ਫੌਜੀ ਕਾਰਵਾਈ ਹੋਈ ਸੀ, ਉਸ ਦੀਆਂ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਹਨ, ਜੋ ਕਿ ਸੰਗਤਾਂ ਇੱਥੇ ਦੇਖ ਰਹੀਆਂ ਨੇ, ਆ ਕੇ ਉਹ ਦਿਨ ਯਾਦ ਕਰ ਰਹੀਆਂ ਨੇ। 40 ਤੋਂ 41 ਸਾਲ ਹੋ ਚੁੱਕੇ ਨੇ ਦੋਸਤੋ। ਇਹ ਸਾਕਾ ਅੱਜ ਵੀ ਇਉਂ ਲੱਗਦਾ ਹੈ ਜਿਵੇਂ ਤਾਜ਼ਾ ਹੀ ਅੱਖਾਂ ਦੇ ਅਗਾੜੀ ਹੁੰਦਾ। ਆਹ ਦੇਖੋ, ਗੋਲੀਆਂ ਦੇ ਨਿਸ਼ਾਨ ਨੇ। ਇਹ ਵੇਖੋ ਜੀ, ਗੋਲੀਆਂ ਦੇ ਨਿਸ਼ਾਨ ਕਿੰਨੇ ਜ਼ਿਆਦਾ, ਜਿਸ ਤਰ੍ਹਾਂ ਕੋਈ ਸਟੇਨ ਗੰਨਾਂ ਦੇ ਨਾਲ ਤੜਾ ਤੜ ਗੋਲੀਆਂ ਛੱਡੀਆਂ ਹੋਣ, ਯਾਨੀ ਕਿ ਮੀਂਹ ਵਾਂਗੂ ਇੱਥੇ ਗੋਲੀਆਂ ਜਿਹੜੀਆਂ ਉਹ ਚੱਲੀਆਂ ਹੈਗੀਆਂ। ਔਰ ਕੰਧਾਂ ਦੀਆਂ ਕੰਧਾਂ ਵੇਖੋ ਵੀ ਕਿਸ ਤਰ੍ਹਾਂ ਤਬਾਹ ਹੋਈਆਂ। ਹੁਣ ਤੇ ਬਹੁਤ ਜਿਹੜਾ ਜ਼ਿਆਦਾ ਵਾ ਉਹ ਬਹੁਤ ਨਿਸ਼ਾਨ ਮਿਟਾ ਦਿੱਤੇ ਗਏ ਨੇ। ਅੱਜ ਵੀ ਜਿਹੜੇ ਕੁਝ ਨਿਸ਼ਾਨ ਨੇ ਦੀਵਾਰਾਂ ਦੇ ਉੱਤੇ, ਉਹ ਮੌਜੂਦ ਹਨ। ਫਿਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਿਆ, ਜਿਸ ਦੀ ਇਮਾਰਤ ਬਹੁਤ ਹੀ ਖੂਬਸੂਰਤ ਬਣੀ ਹੋਈ ਹੈ। ਇਸ ਦੇ ਨਾਲ ਹੀ ਕੁਝ ਸਿੰਘ, ਢਾਡੀ ਸਿੰਘ ਆਪਣੇ ਜੌਹਰ ਵਿਖਾ ਰਹੇ ਸਨ ਜੀ। ਅਗਲੀ ਸਾਈਡ ਨਾ ਕੁਝ ਤਸਵੀਰਾਂ ਲੱਗੀਆਂ ਨੇ ਜੋ ਕਿ ਜੂਨ 1984 ਹਮਲੇ ਨੂੰ ਦਰਸਾਉਂਦੀਆਂ ਨੇ। ਆਓ ਵੇਖਦੇ ਹਾਂ। ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਦੀਵਾਨ ਹਾਲ ਮੰਜੀ ਸਾਹਿਬ, ਜਿੱਥੇ ਰੋਜ਼ਾਨਾ ਹੀ ਕਥਾ ਕੀਰਤਨ ਹੁੰਦਾ ਹੈ ਤੇ ਇਸ ਦੇ ਅੰਦਰ ਤੁਹਾਨੂੰ ਜੋ 84 ਵੇਲੇ ਦੀਆਂ ਤਸਵੀਰਾਂ ਵਿਖਾਲਾਂਗੇ ਜੋ ਅੰਦਰ ਵਿਖਾਈਆਂ ਜਾ ਰਹੀਆਂ ਨੇ। ਇਹ ਹੈ ਜੂਨ 1984 ਘੱਲੂਘਾਰਾ, ਸਮੇਂ ਦੀ ਜ਼ਾਲਮ ਸਰਕਾਰ ਵੱਲੋਂ 1 ਜੂਨ ਤੋਂ 6 ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਤੇ ਹਮਲਾ ਜੋ ਹੋਇਆ ਸੀਗਾ, ਉਸ ਦੀਆਂ ਇਹ ਤਸਵੀਰਾਂ ਨੇ। ਤਸਵੀਰਾਂ ਰਾਹੀਂ ਇਹ ਬਿਆਨ ਕੀਤਾ ਵਾ ਕਿਸ ਤਰ੍ਹਾਂ ਉਦੋਂ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਜਿਹੜੀ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰ ਦਿੱਤੀ ਗਈ ਸੀਗੀ, ਪਰ ਸਿੱਖ ਯੋਧਿਆਂ ਨੇ ਉੱਥੇ ਅੱਗੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਾਖੀ ਕੀਤੀ। ਇਹ ਉਹਨਾਂ ਸਿੰਘਾਂ ਦੀਆਂ ਤਸਵੀਰਾਂ ਨੇ ਜੋ ਜੂਨ 1984 ਦੇ ਵਿੱਚ ਸ਼ਹੀਦ ਕਰ ਦਿੱਤੇ ਗਏ ਸਨ। ਔਰ ਇਹ ਉਹ ਭਾਰਤੀ ਫੌਜ ਵੱਲੋਂ ਜੋ ਅਟੈਕ ਕੀਤਾ ਗਿਆ ਸੀ ਔਰ ਭਾਰਤੀ ਫੌਜ ਦੀਆਂ ਤਸਵੀਰਾਂ ਨੇ।
ਔਰ ਇਹ ਕਿਸ ਤਰ੍ਹਾਂ ਜਿਹੜੀਆਂ ਉਹ ਲਾਸ਼ਾਂ ਸੀਗੀਆਂ ਸਿੰਘਾਂ ਦੀਆਂ, ਉਹ ਟਰਾਲੀਆਂ ਦੇ ਵਿੱਚ ਰੱਖ ਕੇ ਲੈ ਕੇ ਗਈਆਂ ਸਨ। ਇਹ ਉਹ ਤਸਵੀਰਾਂ ਨੇ।
Silence alive, yet brimming with sound. In the arms
ਇਹ ਜੋ ਬੁੰਗਾ ਹੈ ਰਾਮਗੜ੍ਹੀਆ, ਇਹ ਉਸ ਦੀ ਉਸ ਸਮੇਂ ਦੀ ਤਸਵੀਰ ਹੈ ਜਦੋਂ ਕਿ ਭਾਰਤੀ ਫੌਜ ਵੱਲੋਂ ਇਸ ਬੁੰਗਾ ਰਾਮਗੜ੍ਹੀਆ ਨੂੰ ਪੂਰਨ ਤੌਰ ਤੇ ਨੁਕਸਾਨ ਪਹੁੰਚਾਇਆ ਗਿਆ ਸੀਗਾ।
Caught in the rhythm, the stars and the moon teach me the
ਸੰਗਤਾਂ ਇੱਧਰ ਵਿਸ਼ਰਾਮ ਕਰ ਰਹੀਆਂ ਨੇ, ਜੋ ਦੂਰੋਂ ਨੇੜਿਓਂ ਚੱਲ ਕੇ ਆਈਆਂ ਨੇ।
Stories that linger.
ਇਹ ਪਰਕਰਮਾ ਦੀਆਂ ਤਸਵੀਰਾਂ ਨੇ, ਜੋ ਪਰਕਰਮਾ ਦੇ ਵਿੱਚ ਖੂਨ ਡੁੱਲ੍ਹਿਆ ਹੈ। ਕੁਝ ਸ਼ਰਧਾਲੂ ਸਨ ਉਹਨਾਂ ਦੇ ਵਿੱਚ ਤੇ ਕੁਝ ਜਿਹੜੇ ਉਹ ਸਿੱਖ ਯੋਧੇ ਵੀ ਸਨ। ਸੋ ਦੋਸਤੋ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ video? ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਇਸ ਤਰ੍ਹਾਂ ਦੀਆਂ video ਤੁਹਾਨੂੰ ਹੋਰ ਵਿਖਾਉਂਦੇ ਰਵਾਂਗੇ। ਤਾਂ ਮਿਲਦੇ ਹਾਂ ਨਵੇਂ ਦਿਨ ਨਵੀਂ video ਦੇ ਵਿੱਚ। ਧੰਨਵਾਦ ਸਾਰਿਆਂ ਦਾ ਜੀ। ਸਤਿ ਸ੍ਰੀ ਅਕਾਲ ਜੀ।